ਤੁਹਾਡਾ 1-2 ਸਾਲ ਦਾ ਬੱਚਾ ਜੇ ਘਰ ਦੇ ਬਾਹਰ ਖੇਡਦਾ ਪਿਆ ਹੈ, ਤੁਹਾਡੇ ਘਰ ਦੀ ਚਾਰ ਦੀਵਾਰੀ ਦੇ ਬਾਹਰ ਗਲੀ ਵਿੱਚ, ਮੁਹੱਲੇ ਵਿੱਚ ਖੇਡਦਾ ਪਿਆ, ਬੇਫਿਕਰ ਨਾ ਹੋ ਜਾਓ। ਆਵਾਰਾ ਕੁੱਤਿਆਂ ਦਾ ਆਤੰਕ ਇਹੋ ਜਿਹਾ ਮੱਚਿਆ ਕਿ ਇਹ ਹੁਣ ਇਹਨਾਂ ਨਿੱਕੇ ਨਿੱਕੇ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਇੱਕ ਹੋਰ 1.5 ਸਾਲ ਦਾ ਬੱਚਾ ਇਹਨਾਂ ਆਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਗਿਆ ਔਰ ਉਸ ਦੀ ਇਹ ਅਵਸਥਾ ਹੋ ਗਈ ਕਿ ਦੋ ਸਰਕਾਰੀ ਹਸਪਤਾਲਾਂ ਨੂੰ ਛੱਡ ਕੇ ਉਸ ਨੂੰ ਅੱਗੇ ਕਿਸੇ ਮਲਟੀ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਜਾਣ ਤੱਕ ਦੀ ਨੌਬਤ ਆ ਗਈ, ਕਿਉਂਕਿ ਉਹ ਕੇਸ ਪਲਾਸਟਿਕ ਸਰਜਰੀ ਦੇ ਨਾਲ ਹੀ ਹੁਣ ਸੂਤ ਆਉਣਾ ਸੀ। ਸਰਕਾਰੀ ਹਸਪਤਾਲਾਂ ਦੇ ਕੋਲ ਉਹਦਾ ਕੋਈ ਇਲਾਜ ਨਹੀਂ ਸੀ ਰਹਿ ਗਿਆ। ਫਸਟ ਏਡਾਂ ਦੇ ਦੇ ਕੇ ਉਹ ਬੱਚੇ ਨੂੰ ਅੱਗੇ ਲਿਜਾਂਦਾ ਗਿਆ। ਪਰ ਵੱਡਾ ਮਸਲਾ ਇਹ ਹੈ ਕਿ ਅਵਾਰਾ ਕੁੱਤੇ ਗਲੀ ਗਲੀ, ਮਹੱਲੇ ਮਹੱਲੇ ਵਿੱਚ ਨੇ ਔਰ ਇਹ ਨਿੱਕੇ ਨਿੱਕੇ ਬੱਚੇ, ਸਾਡੀ ਆਉਣ ਵਾਲੀਆਂ ਨਸਲਾਂ, ਸਾਡੀ ਵੱਧਦੀ ਤਾਦਾਦ ਇਹਨਾਂ ਤੋਂ ਅਸੁਰੱਖਿਅਤ ਹੈ। ਇਹ ਮਸਲਾ ਮੋਗਾ ਦਾ ਦੱਸਿਆ ਜਾ ਰਿਹਾ, ਪਰ ਮੁੱਢੋਂ ਇਹ ਮਸਲਾ ਫਰੀਦਕੋਟ ਦਾ, ਜਿੱਥੇ ਇੱਕ 1.5 ਸਾਲ ਦਾ ਬੱਚਾ ਆਪਣੇ ਘਰ ਦੇ ਬਾਹਰ ਖੇਡ ਰਿਹਾ ਹੁੰਦਾ ਜਦੋਂ ਅਵਾਰਾ ਕੁੱਤੇ ਇਸ ਨੂੰ ਸ਼ਿਕਾਰ ਬਣਾ ਲੈਂਦੇ ਨੇ, ਇਹਨੂੰ ਬੁਰੀ ਤਰ੍ਹਾਂ ਨੋਚਦੇ ਨੇ ਔਰ ਇਸ ਹੱਦ ਤੱਕ ਨੋਚਦੇ ਨੇ ਕਿ ਸੜਕ ਉੱਤੇ ਅੱਧ ਮਰਿਆ ਕਰਕੇ ਛੱਡ ਦਿੰਦੇ ਨੇ। ਮਾਪੇ ਸਰਕਾਰੀ ਹਸਪਤਾਲ ਲੈ ਕੇ ਜਾਂਦੇ ਨੇ, ਸਰਕਾਰੀ ਹਸਪਤਾਲ ਹਾਲਤ ਦੇਖ ਕੇ ਉੱਥੋਂ ਰੈਫਰ ਕਰ ਦਿੱਤਾ ਜਾਂਦਾ ਮੋਗੇ, ਮੋਗੇ ਲਿਆਂਦਾ ਜਾਂਦਾ। ਰਿਪੋਰਟ ਮੁਤਾਬਕ ਮੋਗੇ ਵਿੱਚ ਵੀ ਸਰਕਾਰੀ ਹਸਪਤਾਲ ਅੰਦਰ ਇਸ ਨੂੰ ਫਸਟ ਏਡ ਦੇ ਕੇ ਤੇ ਅੱਗੇ ਰੈਫਰ ਕਰ ਦਿੱਤਾ ਜਾਂਦਾ। ਹੁਣ ਇਹ ਸਿਚੁਏਸ਼ਨ ਐਡੀ ਭਿਆਨਕ ਹੋ ਗਈ ਕਿ ਇਸ ਤੋਂ ਬਾਅਦ ਹੁਣ ਮਾਪੇ ਜਿਹੜੇ ਨੇ ਉਹ ਕੁਰਲਾਉਂਦੇ ਪਏ ਨੇ, ਇਸ ਬੱਚੇ ਦੀ ਪਲਾਸਟਿਕ ਸਰਜਰੀ ਜ਼ਰੂਰੀ ਹੈ। 1.5 ਸਾਲ ਦਾ ਬੱਚਾ, ਮਹਿਜ਼ 1.5 ਸਾਲ ਦਾ ਬੱਚਾ, ਜਿਹਨੂੰ ਸ਼ਾਇਦ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ ਹੁੰਦਾ, ਉਹ ਇਸ ਸਿਚੁਏਸ਼ਨ ਦੇ ਵਿੱਚੋਂ ਲੰਘਦਾ ਪਿਆ। ਕਿਸੇ ਨੇ ਸੋਚਿਆ ਵੀ ਨਹੀਂ ਹੋਣਾ, ਪਰ ਅਚਾਨਕ ਅਵਾਰਾ ਕੁੱਤਿਆਂ ਦੇ ਸ਼ਿਕਾਰ ਚ ਆ ਗਿਆ। ਇਹ ਕੋਈ ਪਹਿਲਾ ਮਾਮਲਾ ਨਹੀਂ ਆ, ਇਹ ਕੋਈ ਨਵਾਂ ਮਾਮਲਾ ਨਹੀਂ, ਇਹੋ ਜਿਹੇ ਮਾਮਲੇ ਤਮਾਮ ਨੇ। ਇਸ ਤੋਂ ਪਹਿਲਾਂ ਲੁਧਿਆਣੇ ਵਿੱਚ ਵੀ ਇੱਕ ਇਹੋ ਜਿਹਾ ਮਾਮਲਾ ਵੇਖਣ ਨੂੰ ਆਇਆ ਜਿੱਥੇ ਲਗਾਤਾਰ ਦੋ ਬੱਚੇ ਅਵਾਰਾ ਕੁੱਤਿਆਂ ਦਾ ਸ਼ਿਕਾਰ ਬਣੇ ਔਰ ਦੋਵਾਂ ਦੀ ਮੌਤ ਹੋ ਗਈ। ਦਰਅਸਲ ਲੁਧਿਆਣੇ ਦੇ ਹਸਨਪੁਰਾ ਪਿੰਡ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ, ਜਿੱਥੇ ਪਹਿਲਾਂ ਤਾਂ ਇੱਕ 10 ਸਾਲ ਦਾ ਬੱਚਾ, ਮਹਿਜ਼ 10 ਸਾਲ ਦਾ ਬੱਚਾ ਜਿਹਦੀ ਰਿਪੋਰਟ ਆਉਂਦੀ ਹੈ, ਤੇ ਉਹਦੇ ਨਾਲ 13 ਸਾਲ ਦਾ ਬੱਚਾ, ਇਹ ਦੋਵੇਂ ਬੱਚੇ ਮੌਤ ਦੇ ਮੂੰਹ 'ਚ ਜਾ ਡਿੱਗਦੇ ਨੇ। ਸਭ ਤੋਂ ਪਹਿਲਾਂ ਤਾਂ ਉਸ 13 ਸਾਲ ਦੇ ਬੱਚੇ ਦੀ ਮੌਤ ਹੁੰਦੀ ਹੈ ਜਿਹਦਾ ਨਾਮ ਹਰਸੁਖਪ੍ਰੀਤ ਹੈ। ਉਹਨੂੰ ਵੀ ਅਵਾਰਾ ਕੁੱਤਿਆਂ ਨੇ ਨੋਚ ਖਾਧਾ ਸੀ ਤੇ ਉਸ ਤੋਂ ਬਾਅਦ ਮਹਿਜ਼ 10 ਸਾਲ ਦਾ ਬੱਚਾ, ਉਸ ਦੀ ਵੀ ਮੌਤ ਹੋ ਜਾਂਦੀ ਹੈ। ਹਸਨਪੁਰਾ ਪਿੰਡ ਦਾ ਰਹਿਣ ਵਾਲਾ ਅਰਜੁਨ ਕੁਮਾਰ 10 ਸਾਲ ਦਾ, ਉਹ ਵੀ ਮੌਤ ਦੇ ਮੂੰਹ 'ਚ ਚਲ ਜਾਂਦਾ ਹੈ। ਐਡੀ ਹੈਵਾਨੀਅਤ ਜਿਹੜੀ ਹੈ ਉਹ ਵੇਖਣ ਨੂੰ ਮਿਲਦੀ ਹੈ। ਪਰ ਸਵਾਲ ਇਹ ਹੈ ਕਿ ਸਾਡੀਆਂ ਮਿਊਨਿਸਪਲ ਕਾਰਪੋਰੇਸ਼ਨਸ ਕੀ ਕਰ ਰਹੀਆਂ ਨੇ, ਸਾਡੀਆਂ ਜਿਹੜੀਆਂ ਜ਼ਿਲ੍ਹਾ ਪੱਧਰ ਦੀਆਂ ਸਰਕਾਰਾਂ ਨੇ ਉਹ ਕੀ ਕਰ ਰਹੀਆਂ ਨੇ, ਸਾਡੇ ਕਾਉਂਸਲਰ, ਸਾਡੇ ਮੇਅਰਸ, ਸਾਡੇ ਉੱਚ ਪੱਧਰ ਦੇ ਜਿਹੜੇ ਆਗੂ ਨੇ, ਉਹ ਕੀ ਕਰ ਰਹੇ ਨੇ? ਕੀ ਉਹਨਾਂ ਨੂੰ ਨਹੀਂ ਦਿਖ ਰਿਹਾ ਕਿ ਥਾਂ ਥਾਂ ਦੇ ਉੱਤੇ ਇਹਨਾਂ ਆਵਾਰਾ ਕੁੱਤਿਆਂ ਦੀ ਤਾਦਾਦ ਵੱਧਦੀ ਜਾ ਰਹੀ ਹੈ? ਕੀ ਇਹਦੇ ਬਾਰੇ ਕੋਈ ਸੈਂਸਸ ਨਹੀਂ ਕੱਢਿਆ ਜਾ ਸਕਦਾ? ਕੀ ਇਹਦੇ ਬਾਰੇ ਕੋਈ ਰਿਪੋਰਟ ਨਹੀਂ ਬਣਾਈ ਜਾ ਸਕਦੀ? ਕੀ ਰਿਪੋਰਟ ਬਣਾ ਕੇ ਇਹਦੇ ਉੱਤੇ ਨਕੇਲ ਨਹੀਂ ਕੱਸੀ ਜਾ ਸਕਦੀ? ਜਾਂ ਫਿਰ ਜ਼ਰੂਰੀ ਹੈ ਕਿ ਇਹਨਾਂ ਮਾਸੂਮ ਬੱਚਿਆਂ ਨੂੰ ਆਪਣੀ ਜਾਨ ਗਵਾਉਂਦੇ ਰਹਿਣਾ ਪਵੇਗਾ ਔਰ ਇਹ ਆਵਾਰਾ ਕੁੱਤੇ ਇਹਨਾਂ ਇਨਸਾਨੀ ਬੱਚਿਆਂ ਦੇ ਸਰੀਰਾਂ ਉੱਤੇ, ਉਹਨਾਂ ਦੇ ਮਾਸ ਦੇ ਉੱਤੇ ਦਾਵਤਾਂ ਉਡਾਉਂਦੇ ਰਹਿਣਗੇ ਔਰ ਸਾਡਾ ਪ੍ਰਸ਼ਾਸਨ ਕੁਝ ਵੀ ਨਹੀਂ ਕਰੇਗਾ? ਇਸ 1.5 ਸਾਲ ਦੇ ਮਾਸੂਮ ਬੱਚੇ ਦੇ ਪਿਤਾ ਦਾ ਇਸ ਬਾਰੇ ਕੀ ਕਹਿਣਾ ਹੋ ਸਕਦਾ? ਅਸੀਂ ਸੁਭਾਵਿਕ ਜਾਣਦੇ ਹਾਂ, ਪਰ ਤਾਂ ਵੀ ਤੁਹਾਨੂੰ ਹਾਲਾਤ ਦੱਸਦੇ ਹਾਂ ਕਿ ਬੱਚੇ ਦਾ ਪਿਤਾ ਕੀ ਕਹਿ ਰਿਹਾ ਔਰ ਉਸ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਡਾਕਟਰ ਵੀ ਇਸ ਬਾਰੇ ਬੋਲੇ ਨੇ। ਕਿੰਨਾ ਗੰਭੀਰ ਮਸਲਾ ਆ, ਤੁਸੀਂ ਇਹਨਾਂ ਬਿਆਨਾਂ ਤੋਂ, ਇਹਨਾਂ ਤਸਵੀਰਾਂ ਤੋਂ ਸਮਝ ਸਕੋਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਹਣ ਕੁਮਾਰ ਜੀ।
ਸੋਹਣ ਕੁਮਾਰ ਜੀ, ਕਿੱਥੋਂ ਆਏ ਹੋ ਜੀ?
ਤਲਵੰਡੀ ਭਾਈ ਤੋਂ ਜੀ।
ਕੀ ਕਾਰਨ ਕੀ ਹੈ, ਕਾਹਤੋਂ ਆਏ ਹੋ ਜੀ?
ਸਾਡੇ ਬੱਚੇ ਨੂੰ ਕੁੱਤੇ ਨੇ ਵੱਢ ਲਿਆ ਜੀ ਅਤੇ ਤਲਵੰਡੀ ਵਾਲੇ ਨੇ ਸਾਨੂੰ ਮੋਗੇ ਭੇਜਿਆ, ਕਹਿੰਦਾ ਉੱਥੇ ਲੈ ਜਾਓ ਜੀ।
ਅੱਛਾ ਜੀ।
ਅਤੇ ਹੁਣ ਮੋਗੇ ਵਾਲੇ ਕਹਿ ਰਹੇ ਜਿਹੜਾ ਸਾਡੇ ਤੋਂ ਹੋ ਰਿਹਾ ਇੱਥੇ ਉਹ ਕੰਮ ਕਰ ਦੇਵਾਂਗੇ ਜੀ, ਅਤੇ ਬਾਕੀ ਉਹ ਕਹਿੰਦੇ ਫਰੀਦਕੋਟ ਲੈ ਜਾਓ ਜੀ।
ਕਿੱਦਾਂ ਦੀ ਹਾਲਤ ਆ ਤੁਹਾਡੇ ਬੱਚੇ ਦੀ?
ਮਤਲਬ ਹਾਲਤ ਸੀਰੀਅਸ ਹੀ ਹੈਗੀ ਆ ਜੀ।
ਤੇ ਕਿੰਨੇ ਸਾਲ ਦਾ ਬੱਚਾ ਤੁਹਾਡਾ?
1.5 ਸਾਲ ਦਾ ਜੀ।
ਤੇ ਜਦੋਂ ਕੁੱਤੇ ਨੇ ਵੱਢਿਆ ਉਹ ਕਿੱਥੇ ਸੀਗਾ ਤੇ ਕੀ ਕਰਦਾ ਪਿਆ ਸੀਗਾ?
ਗਲੀ 'ਚ ਖੇਡ ਰਿਹਾ ਸੀ।
ਅੱਛਾ ਜੀ।
ਹਾਂਜੀ, ਅਤੇ ਬਾਕੀ ਪਤਾ ਨਹੀਂ ਹੁਣ ਇੰਨਾ ਨਹੀਂ ਕਹਿ ਸਕਦੇ ਕਿਸੇ ਬੱਚੇ ਨੇ ਛੇੜਿਆ ਕਿ ਆਪ ਹੀ ਵੱਢ ਲਿਆ, ਉਹ ਨਹੀਂ ਆਪਾਂ ਕਹਿ ਸਕਦੇ, ਅਸੀਂ ਦੇਖਿਆ ਨਹੀਂ ਨਾ ਜੀ ਕੁੱਤੇ ਨੂੰ।
ਜਿਸ ਤਰ੍ਹਾਂ ਆਵਾਰਾ ਕੁੱਤੇ ਕਾਫੀ ਘੁੰਮਦੇ ਰਹਿੰਦੇ ਆ, ਬੱਚਿਆਂ ਦਾ ਕਾਫੀ ਡਰ ਰਹਿੰਦਾ, ਕੀ ਕਹਿਣਾ ਚਾਹੋਗੇ ਕੀ ਮੰਗ ਕਰਦੇ ਹੋ?
ਹਾਂਜੀ। ਸਾਡੇ ਵੱਲੋਂ ਤਾਂ ਅਵਾਰਾ ਕੁੱਤਿਆਂ ਨੂੰ ਚੁਕਾਇਆ ਜਾਵੇ ਤਲਵੰਡੀ ਭਾਈ 'ਚੋਂ ਜੀ। ਕੁੱਤੇ ਕੁਛ ਜ਼ਿਆਦਾ ਹੀ ਹੋ ਗਏ ਆ ਜੀ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਐਮਰਜੈਂਸੀ ਡੌਗ ਬਾਈਟ, ਕੀ ਉਮਰ ਹੈ ਬੱਚੇ ਦੀ ਉਹਦੀ?
ਹਾਂਜੀ, ਬੱਚੇ ਦਾ ਨਾਮ ਸੋਮ ਕੁਮਾਰ ਹੈ ਤੇ ਬੱਚਾ 1.5 ਸਾਲ ਦਾ ਹੈ।
ਤੇ ਕਿੱਦਾਂ ਦੀ ਹਾਲਤ ਹੈ ਜੀ ਉਹਦੀ?
ਬੱਚਾ ਡੌਗ ਬਾਈਟ ਨਾਲ ਆਇਆ ਸੀ ਤੇ ਉਹ ਕੈਟੇਗਰੀ 3 ਡੌਗ ਬਾਈਟ ਆ। ਉਹਦੇ ਲਈ ਜਿਹੜੀ ਐਮਰਜੈਂਸੀ ਡੋਜ਼ ਸੀਗੀ, ਐਮਰਜੈਂਸੀ ਜਿਹੜੀ ਟਰੀਟਮੈਂਟ ਸੀ, ਉਹ ਅਸੀਂ ਫਸਟ ਏਡ ਪ੍ਰੋਵਾਈਡ ਕਰ ਦਿੱਤੀ ਗਈ ਆ। ਬਟ ਅੱਗੇ ਬੱਚੇ ਨੂੰ ਪਲਾਸਟਿਕ ਸਰਜਨ ਦੀ ਓਪੀਨੀਅਨ ਦੀ ਲੋੜ ਹੈਗੀ ਆ, ਉਹਦੇ ਲਈ ਅਸੀਂ ਇਹਨਾਂ ਨੂੰ ਫਰੀਦਕੋਟ ਰੈਫਰ ਕਰ ਰਹੇ ਹਾਂ।
ਤੇ ਕਿੱਥੋਂ ਦਾ ਇਹ ਕੇਸ ਆ, ਕੁਛ ਦੱਸ ਸਕਦੇ ਹੋ ਜੀ?
ਇਹ ਤਲਵੰਡੀ ਭਾਈ ਤੋਂ ਆਏ ਨੇ, ਫਿਰੋਜ਼ਪੁਰ, ਉੱਥੋਂ ਆਏ ਨੇ ਪੇਸ਼ੈਂਟ।
ਅੱਛਾ ਜੀ, ਤੇ ਕੀ ਕੁਛ ਦੱਸਿਆ ਜੀ ਕਿਵੇਂ ਹੋਇਆ ਇਹ?
ਹਾਂਜੀ, ਉਹ ਕਹਿ ਰਹੇ ਸੀ ਬੱਚਾ ਖੇਲ ਰਿਹਾ ਸੀਗਾ ਤੇ ਕਿਸੇ ਦੂਸਰੇ ਬੱਚੇ ਨੇ ਉਹ ਡੌਗ ਨੂੰ ਛੇੜਤਾ ਤੇ ਉਹ ਡੌਗ ਨੇ ਇਹਦੇ ਸਿਰ ਤੇ ਬਾਈਟ ਕਰ ਲਿਆ।
ਤੇ ਆਮ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ ਇਹ 'ਤੇ?
ਇਹੀ ਕਿ ਆਪਣੇ ਬੱਚਾ 1.5 ਸਾਲ ਦਾ, ਉਹਨੂੰ ਤੁਸੀਂ ਇਕੱਲਾ ਆਪਣੀ ਗਲੀ ਦੇ ਵਿੱਚ ਛੱਡਿਆ ਹੋਇਆ ਖੇਲਣ ਲਈ, ਥੋੜ੍ਹਾ ਬੱਚੇ ਦਾ ਧਿਆਨ ਦਿਓ। ਅਤੇ ਉਹ ਜਿਹੜੇ StrayDogs ਨੇ, ਇਹਨਾਂ ਦਾ ਥੋੜ੍ਹਾ ਜਿਹਾ ਉਹਨਾਂ ਨੂੰ ਗਵਰਨਮੈਂਟ ਨੂੰ ਵੀ ਦੇਖਣਾ ਚਾਹੀਦਾ ਵਾ ਕਿ ਜਾਂ ਤਾਂ ਇਹਨਾਂ ਦਾ ਕੋਈ ਹੱਲ ਕਰਨ, ਨਹੀਂ ਤਾਂ ਥੋੜ੍ਹਾ ਪੇਰੈਂਟਸ ਨੂੰ ਹੀ ਦੇਖਣਾ ਚਾਹੀਦਾ ਕਿ ਬੱਚੇ ਨੂੰ ਥੋੜ੍ਹਾ ਜਿਹਾ ਧਿਆਨ ਰੱਖਣ। 1.5 ਸਾਲ ਦਾ ਬੱਚਾ ਇਕੱਲਾ ਖੇਲ ਰਿਹਾ ਸੀ ਗਲੀ ਦੇ ਵਿੱਚ, ਤਾਂ ਫਿਰ ਥੋੜ੍ਹਾ ਜਿਹਾ ਉਹਨਾਂ ਨੂੰ ਪੇਰੈਂਟਸ ਨੂੰ ਹੀ ਥੋੜ੍ਹਾ ਜਿਹਾ ਉਹ ਰਹਿਣਾ ਚਾਹੀਦਾ ਵਾ।